ਰਾਜਾ ਵੜਿੰਗ ਦਾ ਪਿੱਛੇ ਜੇ ਬਿਆਨ ਆਇਆ ਸੀ, ਕਾਫੀ ਜ਼ਿਆਦਾ ਵਾਇਰਲ ਹੋਇਆ ਸੀ, ਦਲਿਤ ਭਾਈਚਾਰੇ ਤੇ ਸਿੱਧੇ ਤਰੀਕੇ ਦੇ ਨਾਲ ਹਮਲਾ ਕੀਤਾ ਸੀ ਉਹਨਾਂ ਨੇ।
ਹੂੰ।
ਉਹ ਹੁਣ ਲੱਗਦਾ ਕਿ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੋਰ ਵੱਧ ਸਕਦੀਆਂ ਨੇ।
ਅਜਿਹੇ ਲੀਡਰ ਜਿਹੜੇ ਲੋ- ਜਿਹੜੇ ਕਈ ਲੋਕ ਇਹਨਾਂ ਨੂੰ ਆਈਡਲ ਮੰਨਦੇ ਨੇ, ਕਈਆਂ ਨੇ ਆਪਣੀ WhatsApp ਦੀ ਡੀਪੀ ਜਾਂ Facebook ਦੀ ਜਾਂ Insta ਦੀ ਡੀਪੀ ਰਾਜਾ ਵੜਿੰਗ ਦੀਆਂ ਲਾਈਆਂ ਹੋਈਆਂ ਨੇ।
ਹੂੰ ਹੂੰ
ਉਹਨਾਂ ਨੂੰ ਆਈਡਲ ਮੰਨਣ ਵਾਲੇ ਲੋਕਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਲੋਕਾਂ ਦਾ ਬਿਲਕੁਲ ਤਰੀਕੇ ਨਾਲ ਬਾਈਕਾਟ ਕਰਨਾ ਚਾਹੀਦਾ।
ਹੂੰ
ਜਿਹੜੀ ਆ ਉਹਨਾਂ ਤੇ ਚਲੋ ਐਸਸੀ ਐਸਟੀ ਦਾ ਜਿਹੜਾ ਪਰਚਾ ਤਾਂ ਹੋ ਗਿਆ, ਪਰ ਪਰਚਾ ਹੋਣ ਨਾਲ ਮਾਨਸਿਕਤਾ ਨਹੀਂ ਦੂਰ ਹੁੰਦੀ।
ਹੂੰ ਹੂੰ
ਇਹ ਤਾਂ ਕੱਲ ਇੱਕ ਲੀਡਰ ਆ, ਉਹਦਾ ਬਿਆਨ ਸਾਹਮਣੇ ਆ ਗਿਆ, ਪਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹਲੇ ਵੀ ਅਜਿਹੇ ਲੋਕ ਹੈਗੇ ਨੇ, ਲੋਕ ਵਸਦੇ ਨੇ ਜਿਹੜੇ ਵਿਤਕਰਾ ਕਰਦੇ ਨੇ ਨੀਵੀਂ ਜਾਤ ਦੇ ਨਾਲ।
ਹੂੰ ਹੂੰ ਹੂੰ
ਕਈ ਪਿੰਡਾਂ ਦੇ ਵਿੱਚ ਮੰਨ ਲਓ ਕੋਈ ਕਿਸੇ ਨਾਲ ਸੀਰੀ ਰਲਿਆ ਹੋਇਆ, ਉਹਦੇ ਭਾਂਡੇ ਵੱਖਰੇ ਰੱਖੇ ਜਾਂਦੇ ਨੇ, ਉਹਦੇ ਭਾਂਡਿਆਂ ਨੂੰ ਸ਼ਾਮਿਲ ਨਹੀਂ ਕੀਤਾ ਜਾਂਦਾ, ਉਹਨੂੰ ਕਿਹਾ ਜਾਂਦਾ ਕਿ ਤੂੰ ਕੱਚੇ 'ਚ ਹੀ ਰਹਿਣਾ ਤੇ ਪੱਕੇ 'ਚ ਨਹੀਂ ਆਉਣਾ।
ਜੀ ਜੀ ਹੂੰ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ। S M Z News ਦੇਖ ਰਹੇ ਸਾਰੇ ਸਰੋਤਿਆਂ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਅਸੀਂ ਸਾਰੀ ਸੰਗਤਾਂ ਨੂੰ ਆਪਣੇ ਚੈਨਲ ਦੇ ਜ਼ਰੀਏ ਵਧਾਈਆਂ ਦਿੰਦੇ ਹਾਂ ਤੇ ਅਰਦਾਸ ਕਰਦੇ ਆਪਣੇ ਜੀਵਨ ਦੇ ਵਿੱਚ ਤੁਸੀਂ ਇਸੇ ਤਰ੍ਹਾਂ ਹੱਸਦੇ ਵਸਦੇ ਰਹੋ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਸੋ ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਔਰ ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ। ਸੋ ਬਿਲਕੁਲ ਇਸ ਚਰਚਾ ਦੇ ਪ੍ਰੋਗਰਾਮ ਦੇ ਵਿੱਚ ਅੱਜ ਜ਼ਿਕਰ ਹੋਏਗਾ ਗੁਰੂ ਸਾਹਿਬ ਦੀ ਜੀਵਨੀ ਦਾ, ਗੁਰੂ ਸਾਹਿਬ ਦੇ ਜੀਵਨ ਤੇ ਵਿਚਾਰ ਵਟਾਂਦਰਾ ਹੋਏਗਾ। ਮੇਰੇ ਨਾਲ ਮੇਰੇ ਸੀਨੀਅਰ ਪੱਤਰਕਾਰ ਮੌਜੂਦ ਨੇ ਕੁਲਵੰਤ ਸਦੌੜਵੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ sir.
Thank you ma'am, ਧੰਨਵਾਦ ਬਹੁਤ ਬਹੁਤ
ਜੀ। ਸਰ, ਅੱਜ ਪ੍ਰਕਾਸ਼ ਪੁਰਬ ਦਾ, ਗੁਰਪੁਰਬ ਦਾ ਪਵਿੱਤਰ ਦਿਹਾੜਾ, ਸਾਡੀਆਂ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜੀ। ਦੇਖੋ ਮੈਮ, ਮੈਂ ਆਪਣੇ ਚੈਨਲ ਰਾਹੀਂ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਜੋ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਗੱਲ ਕਹੀ, ਕਿਰਤ ਕਰੋ ਵੰਡ ਛਕੋ।
ਹੂੰ ਹੂੰ
ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਸਾਰੀ, ਕਿਉਂਕਿ ਉਹਨਾਂ ਨੇ ਆਪਦੀ ਜ਼ਿੰਦਗੀ ਦਾ ਨਿਚੋੜ ਇਹ ਦੋ ਗੱਲਾਂ 'ਚ ਲਿਆ ਕੇ ਕੱਢਤਾ ਕਿ ਕਿਰਤ ਕਰੋ ਤੇ ਵੰਡ ਕੇ ਛਕੋ।
ਹੂੰ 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 ਨਾ ਤਾਂ ਸਰ ਅੱਜ ਦੇ ਜ਼ਮਾਨੇ 'ਚ ਕੋਈ ਕਿਰਤ ਕਰਨੀ ਚਾਹੁੰਦਾ ਹੈ ਤੇ ਨਾ ਹੀ ਕੋਈ ਵੰਡ ਕੇ ਛਕਣਾ ਚਾਹੁੰਦਾ।
ਹੂੰ
ਕਹਿਣ ਦਾ ਭਾਵ ਹੈ ਕਿ ਕੋਈ ਸ਼ੇਅਰਿੰਗ ਕਰਕੇ ਰਾਜੀ ਨਹੀਂ ਹੈਗਾ।
ਹੂੰ ਸਭ ਨੂੰ ਆਪੋ ਆਪਣੀ ਪਈ ਹੋਈ ਆ, ਸਭ ਆਪਣਾ ਚਾਹੁੰਦੇ ਨੇ। ਲੋਕ ਕਹਿੰਦੇ ਨੇ ਵੀ ਮੈਂ ਕਮਾ ਕੰਮ ਦਸ ਰੁਪਏ ਦਾ ਕਰਾਂ, ਮੇਰੀ ਆਮਦਨ ਦੋ ਸੌ ਰੁਪਈਆ ਹੋਵੇ, ਔਰ ਜਿਹੜਾ ਮੈਂ ਦੋ ਸੌ ਮੇਰੇ ਕੋਲ ਆ ਗਿਆ ਉਹ ਮੇਰੀ ਪਾਕਟ 'ਚ ਹੀ ਰਹੇ, ਮੇਰੀ ਫੈਮਿਲੀ 'ਚ ਹੀ ਲੱਗੇ, ਮੈਂ ਉਹਦਾ ਦਸਵੰਧ ਦਸਵਾਂ ਹਿੱਸਾ ਨਾ ਕੱਢਾਂ।
ਹੂੰ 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 ਹੂੰ
ਜਦੋਂ ਗੁਰੂ ਸਾਹਿਬ ਇੱਥੇ ਕਹਿ ਲਈਏ ਕਿ ਸਰੀਰਕ ਰੂਪ 'ਚ ਸੀਗੇ, ਉਹਨਾਂ ਨੇ ਇੱਥੇ ਰਹਿ ਕੇ ਲੋਕਾਂ ਨੂੰ ਸਿੱਖਿਆਵਾਂ ਦਿੱਤੀਆਂ, ਉਦਾਸੀਆਂ ਕੀਤੀਆਂ।
ਹੂੰ ਹੂੰ ਹੂੰ
ਉਦਾਸੀਆਂ ਦੇ ਵਿੱਚ ਉਹਨਾਂ ਨੇ ਜਾ ਜਾ ਕੇ ਬਹੁਤ ਥਾਵੇਂ ਲੋਕਾਂ ਨੂੰ ਸਮਝਾਇਆ।
ਹੂੰ
ਜਿਵੇਂ ਅਸੀਂ ਦਰਸ਼ਕਾਂ ਨੂੰ ਕੋਈ ਇੱਥੇ ਹੁਣ ਜੀਵਨੀ ਦੀ ਪੂਰੀ ਗੱਲ ਕਰਨ ਲੱਗੀ ਹੈ, ਕਿਉਂਕਿ ਜਿਹੜੇ ਦਰਸ਼ਕ ਨੇ ਉਹ ਵੀ ਚੰਗੀ ਤਰ੍ਹਾਂ ਉਹਨਾਂ ਦੇ ਜੀਵਨ ਤੋਂ ਜਾਣੂ ਨੇ।
ਹੂੰ।
ਵਸਦੇ ਰਹੋ ਉੱਜੜ ਜਾਓ, ਇਹ ਕਹਾਵਤ ਕਹਾਣੀ ਬਹੁਤ ਲੋਕਾਂ 'ਚ ਪ੍ਰ- ਪ੍ਰਚਲਿਤ ਹੋਈ।
ਹੂੰ। ਹੂੰ। ਹੂੰ।
ਵਸਦੇ ਰਹੋ ਤੇ ਉੱਜੜ ਜਾਓ ਦੀ ਗੱਲ ਕੀ ਸੀ ਕਿ ਜਿਨ੍ਹਾਂ ਲੋਕਾਂ ਨੇ ਬਾਬਾ ਜੀ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਖਾਣ ਨੂੰ ਦਿੱਤਾ, ਉਹਨਾਂ ਨੂੰ ਕਿਹਾ ਉੱਜੜ ਜਾਓ।
ਜੀ। ਉੱਜੜ ਜਾਓ।
ਜਿਹੜੇ ਜਿਨ੍ਹਾਂ ਨੇ ਨਹੀਂ ਦਿੱਤਾ ਉਹਨਾਂ ਨੂੰ ਕਿਹਾ ਵਸਦੇ ਰਹੋ।
ਵਸਦੇ ਰਹੋ।
ਕਾਰਨ ਕੀ ਸੀ, ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਹੈ ਸ਼ੇਅਰਿੰਗ ਦੀ, ਕਿ ਉਹਨਾਂ ਨੇ ਕਿਹਾ ਵੀ ਜਿਹੜੇ ਦਿੰਦੇ ਨੇ, ਦਾਨ ਕਰਦੇ ਨੇ, ਜੇ ਇਹ ਉੱਜੜ ਕੇ ਜਾਂ ਇੱਥੋਂ ਉੱਠ ਕੇ ਦੂਜੇ ਥਾਵਾਂ ਤੇ ਜਾ ਕੇ ਵਸਣਗੇ ਤਾਂ ਆਪਣੇ ਵਰਗਾ ਬਣਾਉਣ ਦਾ ਸੁਨੇਹਾ ਦੇਣਗੇ।
ਹੂੰ। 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 ਹੂੰ।
ਔਰ ਜੇ ਦੂਜੇ ਜਿਨ੍ਹਾਂ ਨੇ ਨਹੀਂ ਦਿੱਤਾ, ਆਪਦੇ ਘਰੋਂ ਨਹੀਂ ਦਿੱਤਾ, ਕਿਸੇ ਕਹਿ ਦਈਏ ਕਿ ਜੋ ਸਾਧੂ ਸੰਤ ਗਿਆ ਉਹਨੂੰ ਨਹੀਂ ਦਿੱਤਾ, ਤਾਂ ਜੇ ਇਹ ਲੋਕ ਜਾ ਕੇ ਉਹ ਦੂਜੇ ਲੋਕਾਂ ਜਾਣਗੇ ਤਾਂ ਆਪਦੇ ਵਰਗਾ ਮੈਸੇਜ ਇਹ ਕਨਵੇ ਕਰਨਗੇ।
ਹੂੰ। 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 ਇਹ ਕਨਵੇ ਕਰਨਗੇ ਜੀ।
ਤਾਂ ਕਹਿਣ ਤੋਂ ਭਾਵ ਉਹਨਾਂ ਦਾ ਇਹ ਸੀਗਾ ਕਿ ਅਸੀਂ ਲੋਕਾਂ 'ਚ ਰਹੀਏ, ਲੋਕਾਂ ਇੱਕ ਸੁਸਾਇਟੀ ਜਿਹੜੀ ਹੁੰਦੀ ਹੈ ਨਾ, ਅ, ਇੱਕ ਜਦੋਂ ਆਪਾਂ ਅ, ਸਮਾਜ ਸਿੱਖਿਆ ਦਾ ਚੈਪਟਰ ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਸ਼ਬਦ ਆਉਂਦਾ, ਲਾਈਨ ਆਉਂਦੀ ਆ, ਅ, ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ।
ਹੂੰ। ਹੂੰ। ਜੀ। ਜੀ।
ਸਾਨੂੰ ਇੱਕ ਦੂਜੇ ਉੱਤੇ ਨਿਰਭਰ ਹੋਣਾ ਹੀ ਪੈਂਦਾ।
ਜੀ ਬਿਲਕੁਲ।
ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਖੇਤੀ ਪ੍ਰਧਾਨ ਸੂਬਾ, ਚਾਹੇ ਅਸੀਂ ਖੇਤੀ ਕਰਦੇ ਹੋਈਏ ਚਾਹੇ ਨਾ ਕਰਦੇ ਹੋਈਏ, ਪਰ ਫਿਰ ਵੀ ਸਾਨੂੰ ਖੇਤੀ ਉੱਤੇ ਆਧਾਰਿਤ ਰਹਿਣਾ ਹੀ ਪੈਂਦਾ।
ਹੂੰ। ਹੂੰ। ਜੀ ਬਿਲਕੁਲ।
ਜੇ ਇਸ ਵਾਰ ਮ- ਫਸਲ ਦਾ ਜਿਹੜਾ ਝਾੜ ਆ ਉਹ ਘੱਟ ਨਿਕਲਿਆ ਤਾਂ ਉਸ ਦੇ ਨਾਲ ਸਭ ਵਰਗ ਤੇ ਅਸਰ ਪਏਗਾ।
ਹੂੰ।
ਹੁਣ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰ ਰਹੇ ਹਾਂ, ਅੱਜ ਉਹਨਾਂ ਦਾ ਪ੍ਰਕਾਸ਼ ਉਤਸਵ ਹੈ।
ਜੀ। ਹੂੰ।
ਸਭ ਸ- ਸਿੱਖ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਮਨਾ ਰਹੀਆਂ, ਬੜੀ ਧੂਮਧਾਮ ਨਾਲ ਮਨਾ ਰਹੀਆਂ ਨੇ ਤੇ ਲੰਗਰ ਲਗਾਏ ਜਾ ਰਹੇ ਨੇ।
ਹੂੰ। ਜੀ।
ਉਹਨਾਂ ਦੀ ਪ੍ਰਥਾ ਜਿਹੜੀ, ਉਹਨਾਂ ਨੇ ਵੀਹ ਰੁਪਏ ਦਾ ਲੰਗਰ ਸਟਾਰਟ ਕੀਤਾ ਸੀ, ਕਹਿੰਦੇ ਕਹਿੰਦੇ ਨੇ ਕਿ ਵੀਹ ਰੁਪਏ ਅੱਜ ਤੱਕ ਨਹੀਂ ਮੁੱਕੇ, ਇਹ ਅੱਗੇ ਵੀ ਨਹੀਂ ਮੁੱਕਣੇ ਔਰ ਇਹ ਚੱਲਦੇ ਹੀ ਰਹਿਣੇ ਨੇ।
ਹੂੰ। ਹੂੰ।
ਉਹਨਾਂ ਦਾ ਵੀਹ ਰੁਪਏ ਦਾ ਜਿਹੜਾ ਲੰਗਰ ਹਾਲ ਦਾ ਹਾਲ ਦਾ ਵਿਆਜ ਹੀ ਚੱਲ ਰਿਹਾ, ਹਾਲ ਤਾਂ ਮੂੰਹ ਸ਼ੁਰੂ ਵੀ ਨਹੀਂ ਹੋਇਆ, ਹਾਲ ਤਾਂ ਵਿਆਜ ਦਾ ਵੀ ਇੱਕ ਪਰਸੈਂਟ ਹੀ ਨਹੀਂ ਖਾਧਾ ਸੀ।
ਹੂੰ। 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 ਜੀ ਜੀ।
ਪਰ ਉਹਨਾਂ ਦਾ ਮੈਸੇਜ ਸਿੱਧਾ ਸੀਗਾ ਕਿ ਅਸੀਂ ਲੋਕਾਂ 'ਚ ਜਾਈਏ, ਵੰਡੀਏ, ਛਕੀਏ ਤੇ ਕੰਮ ਕਰੀਏ, ਕਿਸੇ ਦਾ ਹੱਕ ਨਾ ਮਾਰੀਏ, ਕਿਸੇ ਦਾ ਹੱਕ ਦੱਬੀਏ ਨਾ, ਆਪਦਾ ਹੱਕ ਛੱਡੀਏ ਨਾ।
ਹੂੰ। ਹੂੰ। ਜੀ। ਹੂੰ। ਸਰ, ਸਭ ਤੋਂ ਪਹਿਲਾਂ ਜਦੋਂ ਗੁਰੂ ਸਾਹਿਬ ਦਾ ਜਨਮ ਹੋਇਆ, ਚਾਰੇ ਪਾਸੇ ਜ਼ੁਲਮਾਂ ਦਾ ਹਨੇਰਾ ਛਾਇਆ ਹੋਇਆ ਸੀ ਔਰ ਆਪਣੀ ਭਲਾਈ ਕਰਕੇ ਉਹਨਾਂ ਨੇ ਜ਼ੁਲਮ ਦਾ ਖਾਤਮਾ ਕੀਤਾ, ਹਨਾ, ਕਹਿ ਸਕਦੇ ਕਿ ਅੰਤ ਕਰਤਾ ਸੀ, ਪਰ ਲੱਗਦਾ ਕਿ ਉਹ ਅੰਧ ਵਿਸ਼ਵਾਸ ਹੁਣ ਫਿਰ ਤੋਂ ਸ਼ੁਰੂ ਹੋ ਗਿਆ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਜੀ। ਬਿਲਕੁਲ ਮੈਮ, ਦੇਖੋ ਇਹ ਮੈਂ ਕਿਸੇ ਤੇ ਟੀਕਾ ਟਿੱਪਣੀ ਨਹੀਂ ਕਰਨਾ ਚਾਹੂੰਗਾ, ਪਰ ਇੱਕ ਜਿਹੜਾ ਕੰਸੈਪਟ ਆ ਧਰਮ ਦਾ, ਉਹ ਚਾਹੇ ਸਿੱਖ ਧਰਮ ਆ, ਹਿੰਦੂ ਧਰਮ ਆ, ਮੁਸਲਿਮ ਧਰਮ ਆ, ਈਸਾਈ ਧਰਮ ਆ, ਚਾਹੇ ਕੋਈ ਹੋਰ ਧਰਮ ਆ, ਇਹ ਧਰਮਾਂ ਦੇ ਵਿੱਚ ਜਿਹੜਾ ਕੰਸੈਪਟ ਹੈਗਾ ਗਾ, ਇਹ ਕੰਸੈਪਟ ਇੱਕੋ ਹੀ ਆ, ਪਰ ਉਹਨੂੰ ਦਰਸਾਉਣ ਦੇ ਵੱਖੋ ਵੱਖਰੇ ਤਰੀਕੇ ਨੇ।
ਹੂੰ। ਜੀ। ਹੂੰ। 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 ਹੂੰ।
ਪਰ ਇਸ ਚੋਂ ਕੁਝ ਬ੍ਰਾਂਚਾਂ ਨਿਕਲੀਆਂ, ਉਹਨਾਂ ਬ੍ਰਾਂਚਾਂ ਨੇ ਇਹਨਾਂ ਧਰਮਾਂ ਨੂੰ ਧਰਮਾਂ ਨੂੰ ਜਿਹੜੀ ਢਾਹ ਲਾਈ, ਉਹ ਢਾਹ ਲੱਗ ਜਿਵੇਂ ਸਿੱਖ ਧਰਮ ਦੇ ਡੇਰਿਆਂ ਦਾ ਗੱਲ ਆਪਾਂ ਕਰ ਲੈਂਦੇ ਹਾਂ, ਡੇਰੇ ਆ ਜਾਂਦੇ ਨੇ, ਉਹਦੇ ਵਿੱਚੋਂ ਕੀ ਹੋਇਆ, ਉਹਨਾਂ ਡੇਰਿਆਂ ਨੇ ਅੰਧ ਵਿਸ਼ਵਾਸ ਫੈਲਾਇਆ ਔਰ ਡੇਰਿਆਂ ਦੇ ਵਿੱਚ ਜਾ ਕੇ ਲੋਕਾਂ ਨੇ ਉਹਨਾਂ ਨੂੰ ਰੱਬ ਮੰਨਣਾ ਸ਼ੁਰੂ ਕਰ ਦਿੱਤਾ।
ਹੂੰ। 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 ਜੀ।
ਗੁਰੂ ਨਾਨਕ ਪਾਤਸ਼ਾਹ ਨੇ ਹਮੇਸ਼ਾ ਆਪਦੇ ਆਪ ਨੂੰ ਇੱਕ ਆਮ ਮਨੁੱਖ ਕਹਿ ਕੇ ਸੰਬੋਧਨ ਕੀਤਾ, ਹਾਲਾਂਕਿ ਉਹ ਰੱਬ ਦਾ ਰੂਪ ਸਨ, ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅੰਗਦ ਦੇਵ ਪਾਤਸ਼ਾਹ, ਜਿੰਨੇ ਵੀ ਪਾਤਸ਼ਾਹ ਸਾਡੇ ਹੋਏ ਨੇ, ਉਹਨਾਂ ਨੇ ਆਪਦੇ ਆਪ ਨੂੰ ਕਦੇ ਰੱਬ ਕਿਹਾ ਹੀ ਨਹੀਂ।
ਜੀ। ਹੂੰ।
ਉਹਨਾਂ ਨੇ ਕਿਹਾ ਵੀ ਜਿਹੜਾ ਰੱਬ ਆ, ਉਹ ਨਾ ਤਾਂ ਕਿਸੇ ਆਕਾਰ ਚ ਆਉਂਦਾ, ਨਾ ਕਿਸੇ ਜੂਨੀ ਚ ਆਉਂਦਾ, ਨਾ ਉਹ ਕਿਸੇ ਰੂਪ ਚ ਆਉਂਦਾ, ਉਹ ਮਤਲਬ ਕਿ ਸਾਰੀ ਸ੍ਰਿਸ਼ਟੀ 'ਚ ਵਿਲੀਨ ਹੋਇਆ ਹੋਇਆ। ਕਹਿਣ ਤੋਂ ਭਾਵ ਜਿਹੜੀ ਹੁਣ ਆਪਾਂ ਗੱਲ ਕਰ ਰਹੇ ਵੀ ਜਿਹੜੀਆਂ ਕੁਰੀਤੀਆਂ ਨੇ ਉਹ ਦੁਬਾਰਾ ਸਟਾਰਟ ਹੋ ਗਈਆਂ, ਲੋਕ ਠੱਗੀਆਂ ਮਾਰ ਰਹੇ ਨੇ, ਚੋਰੀਆਂ ਕਰ ਰਹੇ ਨੇ, ਲੋਕ ਇੱਕ ਦੂਜੇ ਦਾ ਮਾੜਾ ਸੋਚ ਰਹੇ ਨੇ, ਔਰ ਲੋਕ ਇੱਕ ਦੂਜੇ ਨੂੰ ਮੰਨ ਲਓ ਤੁਸੀਂ ਕੋਈ ਗੱਡੀ ਲੈ ਲਈ ਜਾਂ ਕਾਰ ਲੈ ਲਈ, ਤੁਹਾਨੂੰ ਦੇਖ ਕੇ ਵੀ ਲੋਕ ਜਾਂਦੇ। ਹੁਣ ਮੈਂ ਆਪਾਂ ਚਰਚਾ ਕਰ ਰਹੇ ਹਾਂ, ਤੁਹਾਡਾ ਸਿਰ ਨੰਗਾ, ਮੇਰਾ ਸਿਰ ਨੰਗਾ, ਲੋਕਾਂ ਨੇ ਕਮੈਂਟ ਇਹ ਵੀ ਕਰਨਾ ਕਿ ਗੱਲਾਂ ਗੁਰੂ ਨਾਨਕ ਪਾਤਸ਼ਾਹ ਦੀ ਕਰ ਰਹੇ, ਸਿਰ ਨੰਗਾ ਕਰਕੇ ਬੈਠੇ ਹੋਏ ਨੇ। ਪਰ ਮੈਂ ਇਹ ਦਰਸ਼ਕਾਂ ਨੂੰ ਗੱਲ ਕਹਿਣੀ ਚਾਹਾਂਗਾ ਕਿ ਦੇਖੋ, ਪੱਗਾਂ ਬੰਨ੍ਹ ਕੇ, ਸਿਰ ਢੱਕ ਕੇ ਵੀ ਮਾੜੇ ਕੰਮ ਹੁੰਦੇ ਨੇ, ਸਿਰ ਨੰਗੇ ਰਹਿ ਕੇ ਵੀ ਰੱਬ ਦੀ ਬਹੁਤ ਪੂਜਾ ਲੋਕ ਕਰਦੇ ਨੇ। ਮਤਲਬ ਕਹਿਣ ਤੋਂ ਭਾਵ ਸਾਡਾ ਇਹ ਨਹੀਂ ਹੈਗਾ ਕਿ ਅਸੀਂ ਕੋਈ ਬਹੁਤ ਵਧੀਆ ਇਸ ਚੀਜ਼ ਨੂੰ ਕਨਵੇ ਕਰ ਰਹੇ ਹਾਂ ਕਿ ਨੰਗਾ ਸਿਰ ਰੱਖੋ। ਹਾਂ, ਗੁਰੂ ਘਰ ਜਾਣਾ, ਸਿਰ ਢੱਕ ਕੇ ਜਾਓ, ਹਮੇਸ਼ਾ ਸਤਿਕਾਰ ਕਰੋ, ਵੱਡਿਆਂ ਦਾ ਸਤਿਕਾਰ ਕਰੋ। ਇਹ ਸਿੱਖਿਆਵਾਂ ਗੁਰੂ ਨਾਨਕ ਪਾਤਸ਼ਾਹ ਸਾਨੂੰ ਦਿੱਤੀਆਂ ਨੇ, ਇਹ ਸਿੱਖਿਆਵਾਂ ਸਾਨੂੰ ਚੱਲਣ ਦੀ ਲੋੜ ਹੈ।
ਸਰ, ਲੱਗਦਾ ਕਿ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਾਤ ਪਾਤ ਦਾ ਖੰਡਨ ਕਰਤਾ ਸੀ, ਪਰ ਅੱਜ ਉਹ ਵੱਡੇ ਲੈਵਲ ਤੇ ਵੱਧ ਗਿਆ। ਮੈਨੂੰ ਲੱਗਦਾ ਫਰਕ ਸਿਰਫ ਛੋਟੇ ਲੈਵਲ ਤੇ ਨਹੀਂ ਕੀਤਾ ਜਾਂਦਾ, ਹੁਣ ਸਿਆਸਤ 'ਚ ਵੀ ਇਸ ਦੀ ਐਂਟਰੀ ਹੋ ਗਈ ਹੈ। ਸੋ ਰਾਜਾ ਵੜਿੰਗ ਦਾ ਪਿੱਛੇ ਜੇ ਬਿਆਨ ਆਇਆ ਸੀ, ਕਾਫੀ ਜ਼ਿਆਦਾ ਵਾਇਰਲ ਹੋਇਆ ਸੀ, ਦਲਿਤ ਭਾਈਚਾਰੇ ਤੇ ਸਿੱਧੇ ਤਰੀਕੇ ਦੇ ਨਾਲ ਹਮਲਾ ਕੀਤਾ ਸੀ ਉਹਨਾਂ ਨੇ। ਉਹ ਹੁਣ ਲੱਗਦਾ ਕਿ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੋਰ ਵੱਧ ਸਕਦੀਆਂ ਨੇ।
ਦੇਖੋ ਮੈਮ, ਜੋ ਉਹਨਾਂ ਨੇ ਇੱਕ ਟੀਕਾ ਟਿੱਪਣੀ ਪੰਜਾਬ ਦੇ ਤੋਂ ਸੈਂਟਰ ਦੇ ਵਜ਼ੀਰ ਰਹੇ ਉਹਨਾਂ ਬਾਰੇ ਕੀਤੀ ਸੀ, ਤੇ ਉਹਨਾਂ ਦਾ ਜੋ ਕਹਿਣ ਦਾ ਤਰੀਕਾ ਸੀ ਔਰ ਵੀ ਇੱਕ ਕਾਸਟ ਨੂੰ ਲੈ ਕੇ ਸੰਬੰਧਿਤ ਕਿਹਾ ਗਿਆ, ਪੱਠੇ ਪਾਉਂਦਾ ਕਹਿੰਦਾ ਪਾਉਂਦਾ ਕਿਹਾ ਗਿਆ, ਰੰਗ ਦਾ ਮਤਲਬ ਕਿ ਰੰਗ ਦਾ ਕੰਪੈਰੀਜ਼ਨ ਕੀਤਾ ਗਿਆ।
ਕਾਲੇ ਰੰਗ ਦੀ
ਤਾਂ ਇਹ ਇੱਕ ਪਹਿਲੀ ਗੱਲ ਉਹ ਇੱਕ ਐਮਪੀ ਨੇ, ਦੂਸਰੀ ਗੱਲ ਉਹ ਇੱਕ ਪਾਰਟੀ ਦੇ ਪੰਜਾਬ 'ਚ ਪ੍ਰਧਾਨ ਨੇ, ਠੀਕ ਆ। ਤੀਸਰੀ ਗੱਲ, ਸਭ ਤੋਂ ਵੱਡੀ ਇੰਪੋਰਟੈਂਟ ਗੱਲ, ਉਹਨਾਂ ਸਿਰ ਤੇ ਪੱਗ ਹੈ।
ਪੱਗ ਜੀ,
ਜਿਹੜੀ ਉਹ ਪੱਗ ਹੈ, ਉਹ ਜਦੋਂ ਕੋਈ ਆਮ ਇਨਸਾਨ ਬੰਨ੍ਹਦਾ ਨਾ, ਆਮ ਇਨਸਾਨ ਨੂੰ ਪੁੱਛੋ ਕਿ ਤੂੰ ਅੱਜ ਪੱਗ ਬੰਨੀ ਆ, ਤੈਨੂੰ ਕਿਹੋ ਜਿਹਾ ਫੀਲ ਹੋਇਆ? ਉਹਨੇ ਕਿਹਾ ਕਿ ਮੈਨੂੰ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਫੀਲ ਹੋਇਆ ਕਿ ਮੇਰੇ ਸਿਰ ਤੇ ਇੱਕ ਜ਼ਿੰਮੇਵਾਰੀ ਆ, ਮੈਂ ਕਿਸੇ ਧੀ ਭੈਣ ਵੱਲ ਮਾੜੀ ਅੱਖ ਨਾਲ ਨਹੀਂ ਦੇਖਣਾ, ਮੈਂ ਕਿਸੇ ਦਾ ਮਾੜਾ ਨਹੀਂ ਕਰਨਾ, ਮੈਂ ਕਿਸੇ ਬਾਰੇ ਗਲਤ ਸ਼ਬਦਾਵਲੀ ਨਹੀਂ ਬੋਲਣੀ। ਤੇ ਪਰ ਅਜਿਹੇ ਲੀਡਰ ਜਿਹੜੇ ਜਿਹੜੇ ਕਈ ਲੋਕ ਇਹਨਾਂ ਨੂੰ ਆਈਡਲ ਮੰਨਦੇ ਨੇ, ਕਈਆਂ ਨੇ ਆਪਣੀ WhatsApp ਦੀ ਡੀਪੀ ਜਾਂ Facebook ਦੀ ਜਾਂ Insta ਦੀ ਡੀਪੀ ਰਾਜਾ ਵੜਿੰਗ ਦੀਆਂ ਲਾਈਆਂ ਹੋਈਆਂ ਨੇ। ਉਹਨਾਂ ਨੂੰ ਆਈਡਲ ਮੰਨਣ ਵਾਲੇ ਲੋਕਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਲੋਕਾਂ ਦਾ ਬਿਲਕੁਲ ਤਰੀਕੇ ਨਾਲ ਬਾਈਕਾਟ ਕਰਨਾ ਚਾਹੀਦਾ। ਕਿਉਂ? ਕਿਉਂਕਿ ਜਿਹੜੀ ਧਰਮ ਜਿਹੜਾ ਸਿੱਖ ਧਰਮ ਇੱਕੋ ਇੱਕ ਧਰਮ ਆ ਜਿਹਨੇ ਸਾਰੀਆਂ ਧਰਮਾਂ ਨੂੰ ਇਕੱਠਾ ਕੀਤਾ, ਸਾਰੇ ਜਾਤਾਂ ਨੂੰ ਇਕੱਠਾ ਕੀਤਾ ਔਰ ਇੱਕ ਦਾ ਨਾਅਰਾ ਦਿੱਤਾ, ਇੱਕ ਓੰਕਾਰ ਦਾ ਨਾਅਰਾ ਦੇਣ ਵਾਲੇ ਗੁਰੂ ਨਾਨਕ ਪਾਤਸ਼ਾਹ ਸੀ ਵੀ ਸਭ ਇੱਕ ਹੀ ਹੈ। ਇੱਕ ਗੁਰਬਾਣੀ ਦੀ ਲਾਈਨ ਹੈ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ, ਹਨਾ। ਇਹ ਉਹ ਜਿਹੜੀ ਤੁਕ ਦੇ ਅਨੁਸਾਰ ਜਿਹੜਾ ਹੈਗਾ ਗਾ ਸਾਨੂੰ ਜੀਵਨ ਬਤੀਤ ਕਰਨਾ ਚਾਹੀਦਾ। ਹੁਣ ਰਾਜਾ ਵੜਿੰਗ ਜਿਹੜੀ ਆ, ਉਹਨਾਂ ਤੇ ਚਲੋ ਐਸ ਸੀ ਐਸ ਟੀ ਦਾ ਜਿਹੜਾ ਪਰਚਾ ਤਾਂ ਹੋ ਗਿਆ, ਪਰ ਪਰਚਾ ਹੋਣ ਨਾਲ ਮਾਨਸਿਕਤਾ ਨਹੀਂ ਦੂਰ ਹੁੰਦੀ।
ਹੂੰ
ਇਹ ਤਾਂ ਕੱਲਾ ਇੱਕ ਲੀਡਰ ਆ, ਉਹਦਾ ਬਿਆਨ ਸਾਹਮਣੇ ਆ ਗਿਆ, ਪਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹਲੇ ਵੀ ਅਜਿਹੇ ਲੋਕ ਹੈਗੇ ਨੇ, ਲੋਕ ਵਸਦੇ ਨੇ ਜਿਹੜੇ ਵਿਤਕਰਾ ਕਰਦੇ ਨੇ ਨੀਵੀਂ ਜਾਤ ਦੇ ਨਾਲ।
ਹੂੰ ਹੂੰ ਹੂੰ
ਕਈ ਪਿੰਡਾਂ ਦੇ ਵਿੱਚ ਮੰਨ ਲਓ ਕੋਈ ਕਿਸੇ ਨਾਲ ਸੀਰੀ ਰਲਿਆ ਹੋਇਆ, ਉਹਦੇ ਭਾਂਡੇ ਵੱਖਰੇ ਰੱਖੇ ਜਾਂਦੇ ਨੇ, ਉਹਦੇ ਭਾਂਡਿਆਂ ਨੂੰ ਸ਼ਾਮਿਲ ਨਹੀਂ ਕੀਤਾ ਜਾਂਦਾ।
ਜੀ ਜੀ
ਉਹਨੂੰ ਕਿਹਾ ਜਾਂਦਾ ਕਿ ਤੂੰ ਕੱਚੇ 'ਚ ਹੀ ਰਹਿਣਾ ਤੇ ਪੱਕੇ 'ਚ ਨਹੀਂ ਆਉਣਾ।
ਹੂੰ ਜੀ ਬਿਲਕੁਲ।
ਹਲੇ ਲੋਕ ਫਿਰ ਜਿਹੜੇ ਪੜ੍ਹ ਲਿਖ ਗਏ ਲੋਕ, ਉਹ ਇਸ ਚੀਜ਼ ਤੋਂ ਨਿਕਲ ਗਏ, ਪਰ ਜੋ ਹਲੇ ਸਾਡੇ ਪੁਰਾਣੇ ਬਜ਼ੁਰਗ ਜਾਂ ਜਿਨ੍ਹਾਂ ਦੇ ਕਹਿ ਲਈਏ ਕਿ ਪੰਜਾਬੀ 'ਚ ਧੌਣ 'ਚ ਹਲੇ ਕੀਲਾ ਹੈਗਾ ਗਾ, ਉਹਨਾਂ ਦੇ ਇਹ ਚੀਜ਼ ਨਹੀਂ ਨਿਕਲ ਪਾ ਰਹੀ।
ਹੂੰ ਹੂੰ ਹੂੰ
ਭਾਵੇਂ ਉਹ ਗੁਰਦੁਆਰਾ ਜਾਂਦੇ ਨੇ, ਪਾਠ ਕਰਦੇ ਨੇ, ਪਰ ਉਹਨਾਂ ਨੇ ਗੁਰਬਾਣੀ ਤੋਂ ਇੰਨੀ ਵੀ ਸੇਧ ਨਹੀਂ ਲਈ ਕਿ ਅਸੀਂ ਇਹਨਾਂ ਨੂੰ ਇੱਕ ਬਰਾਬਰ ਹੋ ਕੇ ਚੱਲਣਾ।
ਹੂੰ ਹੂੰ
ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਮੋਸੇ ਕਰੋ ਨਾ ਗਰੀਬ ਪਰੇ।
ਹੂੰ ਹੂੰ
ਉਹਨਾਂ ਨੇ ਕਿਹਾ ਸੀ ਵੀ ਇਹਨਾਂ ਦੀ ਕਿਰਪਾ ਨਾਲ ਅਸੀਂ ਸਜੇ ਹਾਂ। ਉਹਨਾਂ ਨੇ ਸਿੱਖਾਂ ਕਿਹਾ ਸੀ ਇਨ ਗਰੀਬ ਸਿੱਖਾਂ ਕੋ ਦੂੰ ਪਾਤਸ਼ਾਹੀ ਦਾਅਵਾ।
ਹੂੰ ਹੂੰ
ਉਹਨਾਂ ਨੇ ਪਾਤਸ਼ਾਹੀ ਦਾਅਵਾ ਗਰੀਬ ਸਿੱਖਾਂ ਨੂੰ ਦਿੱਤਾ। ਕਹਿਣ ਤੋਂ ਭਾਵ ਆ ਕਿ ਇਹਨਾਂ ਲੋਕਾਂ ਨੂੰ ਜਿਹੜਾ ਉਹਦੀ ਮਾਨਸਿਕਤਾ ਨੂੰ ਬਦਲਣਾ ਪਏਗਾ, ਖਾਸ ਕਰਕੇ ਉਹਨਾਂ ਨੇਤਾਵਾਂ ਨੂੰ ਜਿਨ੍ਹਾਂ ਨੇ ਲੋਕਾਂ ਤੋਂ ਵੋਟਾਂ ਮੰਗਣੀਆਂ ਨੇ।
ਹੂੰ ਹੂੰ ਜੀ
ਐਮਪੀ ਇਕੱਲੇ ਉਹ ਜੱਟਾਂ ਦੇ ਨਹੀਂ ਹੈਗੇ, ਐਮਪੀ ਇਕੱਲੇ ਮੁਸਲਮਾਨਾਂ ਦੇ ਨਹੀਂ ਹੈਗੇ, ਐਮਪੀ ਇਕੱਲੇ ਹਿੰਦੂਆਂ ਦੇ ਨਹੀਂ ਹੈਗੇ, ਐਮਪੀ ਇਕੱਲੇ ਦਲਿਤਾਂ ਦੇ ਨਹੀਂ, ਐਮਪੀ ਸਭ ਦੇ ਨੇ ਉਹ।
ਹੂੰ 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 ਹੂੰ
ਉਹਨਾਂ ਨੂੰ ਆਪਣੀ ਮਾਨਸਿਕਤਾ ਨੂੰ ਬਦਲਣਾ ਪਏਗਾ, ਔਰ ਮਾਨਸਿਕਤਾ ਤਾਂ ਬਦਲੇਗੀ ਜੇ ਅਸੀਂ ਉਹਨਾਂ ਨੂੰ ਸ਼ੀਸ਼ਾ ਦਿਖਾਉਂਦੇ ਰਹਾਂਗੇ ਟਾਈਮ ਟਾਈਮ ਤੇ।
ਹੂੰ
ਜੇ ਉਹਨਾਂ ਨੂੰ ਕਿਤੇ ਸਟੇਜ ਤੇ ਬੋਲ ਰਹੇ ਨੇ ਤਾਂ ਉਹਨਾਂ ਨੂੰ ਟੋਕਣਾ ਪਏਗਾ ਸਾਨੂੰ, ਫਿਰ ਉਹ ਜਾ ਕੇ ਕਿਤੇ ਉਹਨਾਂ ਦੀ ਅਕਲ ਟਿਕਾਣੇ ਆਏਗੀ।
ਹੂੰ ਅ, ਪਰ ਲੱਗਦਾ ਸਰ ਕਿ ਜਦੋਂ ਕੋਈ ਵੀ ਪੋਲੀਟੀਸ਼ੀਅਨ, ਕੋਈ ਵੀ ਵੱਡਾ ਸਿਆਸਤਦਾਨ ਜਦੋਂ ਸਟੇਜ ਤੇ ਜਾਂਦਾ ਭਾਸ਼ਣ ਬੋਲਣ ਦੇ ਲਈ, ਉਹ ਸਾਰਾ ਕੁਝ ਸਕ੍ਰਿਪਟਡ ਹੁੰਦਾ ਜਾਂ ਫਿਰ ਜਾਣਬੁੱਝ ਕੇ ਗਲਤੀ ਦੇ ਨਾਲ ਉਹਨਾਂ ਦੇ ਅ, ਸਾਰਾ ਕੁਝ ਸਕਿਪ ਹੋ ਗਿਆ?
ਦੇਖੋ, ਮੈਂ ਮੈਂ ਇਹਨੂੰ ਗਲਤੀ ਨਹੀਂ ਮੰਨਦਾ, ਕਿਉਂਕਿ ਇੱਕ ਜਿਹੜਾ ਪੀਏ ਹੁੰਦਾ ਨਾ, ਉਹਦੀ ਇੱਕ ਦਿਨ ਪਹਿਲਾਂ ਖਰੜਾ ਤਿਆਰ ਹੁੰਦਾ ਕਿ ਕੱਲ੍ਹ ਸਪੀਚ ਦੇ ਵਿੱਚ ਕੀ ਬੋਲਣਾ।
ਹੂੰ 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 ਮਤਲਬ ਆਲਰੇਡੀ ਸਕ੍ਰਿਪਟਡ ਹੋ ਸਕਦਾ।
ਸਕ੍ਰਿਪਟਡ ਹੁੰਦਾ, ਸਕ੍ਰਿਪਟਡ ਹੁੰਦਾ ਹੈਗਾ, ਕਿਉਂਕਿ ਆਪਾਂ ਨੂੰ ਪੱਤਰਕਾਰੀ ਕਰਦੇ ਨੂੰ ਬਹੁਤ ਟਾਈਮ ਹੋ ਗਿਆ ਔਰ ਆਪਾਂ ਇਹਨਾਂ ਨੇਤਾਵਾਂ ਦੇ ਵਿੱਚ ਵੀ ਰਹੇ ਹਾਂ, ਇਹਨਾਂ ਨੇਤਾਵਾਂ ਦੇ ਵਿੱਚ ਰਹਿ ਕੇ ਦੇਖਿਆ, ਕਿਉਂਕਿ ਜਿਹੜੇ ਤਾਂ ਜਿਵੇਂ ਕਹਿ ਲਈ ਸੋਨੀਆ ਗਾਂਧੀ ਨੇ, ਇਹਨਾਂ ਦੇ ਚੇਅਰਪਰਸਨ ਨੇ ਇਹਨਾਂ ਦੇ ਇੰਡੀਅਨ ਨੈਸ਼ਨਲ ਕਾਂਗਰਸ ਦੇ, ਉਹ ਜਦੋਂ ਵੀ ਬੋਲ ਰਹੇ ਹੁੰਦੇ ਨੇ, ਤੁਸੀਂ ਦੇਖਿਆ ਹੋਣਾ ਕਦੇ ਵੀ ਉਹ ਸਿੱਧਾ ਨਹੀਂ ਬੋਲਦੇ, ਉਹ ਪੜ੍ਹ ਕੇ ਬੋਲਦੇ ਆ, ਲਿਖਿਆ ਹੁੰਦਾ ਉਹਨਾਂ ਦਾ।
ਹੂੰ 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 ਪੜ੍ਹ ਕੇ ਬੋਲਦੇ ਨੇ। ਜੀ ਜੀ
ਠੀਕ ਹੈ ਜੀ। ਹੁਣ ਇਹਨਾਂ ਜਿਹੜੇ ਰਾਜਾ ਵੜਿੰਗ ਜੀ ਨੇ, ਇਹਨਾਂ ਨੇ ਜੋ ਬੋਲਿਆ ਉਹ ਮੇਰਾ ਖਿਆਲ ਨਹੀਂ ਕਹਿੰਦਾ ਗਲਤੀ ਆ, ਕਿਉਂਕਿ ਉਹਨਾਂ ਨੇ ਬੜੇ, ਤੁਸੀਂ ਦੇਖੋ ਵੀਡੀਓ ਕਾਫੀ ਲੰਬੀ ਆ, ਬੜੇ ਸਹਿਜ ਤਰੀਕੇ ਨਾਲ ਬੋਲ ਰਹੇ ਨੇ।
ਹੂੰ ਹੂੰ ਹੂੰ
ਇਹ ਨਹੀਂ ਕਹੇਗਾ ਕਿ ਮੂੰਹ ਦੇ ਵਿੱਚੋਂ ਕਾਲਾ ਸ਼ਬਦ ਨਿਕਲ ਗਿਆ ਜਾਂ ਮੂੰਹ ਦੇ ਵਿੱਚੋਂ ਪੱਠੇ ਪਾਉਣ ਸ਼ਬਦ ਨਿਕਲ ਗਿਆ।
ਹੂੰ ਹੂੰ
ਉਹ ਹੌਲੀ ਹੌਲੀ ਬੜੇ ਠਰਮੇ ਨਾਲ ਹੌਲੀ ਹੌਲੀ ਕਹਿ ਰਹੇ ਨੇ।
ਹੂੰ
ਕਹਿਣ ਤੋਂ ਭਾਵ ਉਹ ਉਹਨਾਂ ਦਾ, ਉਹਨਾਂ ਨੇ ਹੁਣ ਵੀਡੀਓ ਜਾਰੀ ਜਾਰੀ ਕੀਤੀ ਹੈ ਕਿ ਮੇਰਾ ਉਹ ਨਜ਼ਰੀਆ ਨਹੀਂ ਸੀ, ਮੇਰਾ ਕਹਿਣ ਦਾ ਢੰਗ ਨਹੀਂ ਸੀ ਇਹ ਇਹਨਾਂ।
ਹੂੰ
ਚਲੋ ਇਹ ਤਾਂ ਫਿਰ ਐਕਸਕਿਊਜ਼ਸ ਹੋ ਜਾਂਦੇ ਨੇ ਉਸ ਤੋਂ ਬਾਅਦ, ਪਰ ਮੈਂ ਉਹੀ ਗੱਲ ਕਹਾਂਗਾ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇਹ ਚੀਜ਼ ਸਿਖਾਈ ਹੈ ਕਿ ਜਾਤ ਪਾਤ ਤੋਂ ਉੱਪਰ ਉੱਠਣਾ।
ਹੂੰ ਹੂੰ
ਔਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ ਤਾਂ ਉਹਨਾਂ ਪੰਜ ਪਿਆਰਿਆਂ ਦੇ ਵਿੱਚ ਸਾਰੇ ਗਰੀਬ ਦਲਿਤ ਸੀਗੇ, ਹੋਰ ਕੋਈ ਵੱਡੀ ਜਾਤ ਦਾ ਕੋਈ ਹੈ ਹੀ ਨਹੀਂ ਸੀਗਾ।
ਹੂੰ ਹੂੰ ਜੀ
ਮੈਂ ਇਹ ਨਹੀਂ ਕਹਿੰਦਾ ਕੋਈ ਵੱਡੀ ਜਾਤ ਨੇ ਕੋਈ ਉਹ ਨਹੀਂ ਕੀਤਾ, ਜੱਟ ਜੱਟਾਂ ਨੇ ਜਾਂ ਕਿਸੇ ਹੋਰ ਨੇ ਕੁਰਬਾਨੀਆਂ ਨਹੀਂ ਕੀਤੀਆਂ।
ਹੂੰ
ਕੁਰਬਾਨੀਆਂ ਬਹੁਤ ਨੇ, ਸਭ ਦੀਆਂ ਕੁਰਬਾਨੀਆਂ ਨੇ।
ਹੂੰ
ਸਿੱਖ ਧਰਮ ਕੁਰਬਾਨੀਆਂ ਦਾ ਹੀ ਧਰਮ ਹੈਗਾ ਗਾ।
ਜੀ ਜੀ
ਕਿਉਂਕਿ ਆਪਾਂ ਕਹਿ ਲਈਏ ਕਿ ਖੂਨ ਦੇ ਹੰਝੂ ਰੋ ਰੋ ਕੇ ਸਿੱਖੀ ਪ੍ਰਾਪਤ ਕੀਤੀ ਆ, ਐਵੇਂ ਸਿੱਖੀ ਪ੍ਰਾਪਤ ਨਹੀਂ ਹੋਈ। ਪਰ ਇਹ ਸਾਨੂੰ ਸਮਝਣਾ ਪਏਗਾ, ਜਿਹੜੀ ਜਾਤ ਪਾਤ ਹੈ ਇਸ ਤੋਂ ਉੱਪਰ ਉੱਠਣਾ ਪਏਗਾ, ਮਨੁੱਖਤਾ ਨੂੰ ਮਨੁੱਖ ਮਨੁੱਖ ਨੂੰ ਮਨੁੱਖ ਸਮਝਣਾ ਪਏਗਾ।
ਜੀ ਬਿਲਕੁਲ। ਸੋ ਅਗਲੇ ਵਿਸ਼ੇ ਤੇ ਗੱਲ ਕਰਾਂਗੇ, ਅਗਲੇ ਵਿਸ਼ੇ ਤੇ ਵਧਾਂਗੇ ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸਰ, ਗੁਰਪੁਰਬ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਬਹੁਤ ਸਾਰੀਆਂ ਸਿੱਖਿਆਵਾਂ ਦਿੱਤੀਆਂ, ਉੱਥੇ ਸਿੱਖਿਆ ਇੱਕ ਇਹ ਵੀ ਦਿੱਤੀ ਸੀ ਕਿ ਨਸ਼ੇ ਦਾ ਸੇਵਨ ਨਹੀਂ ਕਰਨਾ, ਮਾਂਸ ਨਹੀਂ ਖਾਣਾ। ਚਲੋ ਅੱਜ ਦੇ ਜ਼ਮਾਨੇ 'ਚ ਅਸੀਂ ਹਰ ਕਿਸੇ ਤੇ ਇਲਜ਼ਾਮ ਥੋਪ ਨਹੀਂ ਸਕਦੇ, ਹਰ ਕਿਸੇ ਨੂੰ ਅਸੀਂ ਧਰਮ ਦਾ ਪਾਠ ਨਹੀਂ ਪੜ੍ਹਾ ਸਕਦੇ, ਪਰ ਕੀ ਸ਼ਰਾਬ ਪੀ ਕੇ ਗੁਰੂ ਘਰ ਜਾਣਾ ਸਹੀ ਹੈ? ਕਿਉਂਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਔਰ ਉਸ ਵੀਡੀਓ ਦੇ ਵਿੱਚ ਇੱਕ ਸ਼ਖਸ ਜਿਸ ਨੇ ਕਿਰਪਾਨ ਧਾਰਨ ਕੀਤੀ ਹੋਈ ਹੈ, ਅੰਮ੍ਰਿਤਧਾਰੀ, ਅੰਮ੍ਰਿਤ ਛਕਿਆ ਹੋਇਆ, ਔਰ ਅੱਜ ਗੁਰਪੁਰਬ ਦੇ ਪਵਿੱਤਰ ਦਿਹਾੜੇ ਮੌਕੇ ਉਹ ਸ਼ਰਾਬ ਪੀ ਕੇ ਪਰਕਰਮਾ ਦੇ ਵਿੱਚ ਮੌਜੂਦ ਸੀ।
ਦੇਖੋ ਮੈਂ ਉਹ ਵਿਅਕਤੀ ਕਰਨਾਲ ਦਾ ਦੱਸਿਆ ਜਾ ਰਿਹਾ, ਵੀਡੀਓ 'ਚ ਆਪ ਖੁਦ ਹੀ ਬੋਲ ਰਿਹਾ ਹੈਗਾ ਕਿ ਮੈਂ ਕਰਨਾਲ ਤੋਂ ਆ ਕੇ ਇੱਥੇ ਹੁਣ ਜਗ੍ਹਾ ਲਈ ਆ, ਮੈਂ ਰਹਿਣ ਲੱਗਿਆਗਾ, ਤੇ ਉਸ ਵਿਅਕਤੀ ਦੇ ਵੱਲੋਂ ਐਂਟਰ ਹੋ ਜਾਣਾ ਉੱਥੇ, ਐਂਟਰ ਹੋ ਕੇ ਪਰਕਰਮਾ ਕਰ ਦੇਣਾ ਔਰ ਇਹ ਕਹਿ ਦੇਣਾ ਕਿ ਨਹੀਂ ਨਹੀਂ ਮੈਂ ਦਰਬਾਰ ਸਾਹਿਬ ਨਹੀਂ ਗਿਆ।
ਜੀ,
ਮੈਂ ਤੁਸੀਂ ਪਰਕਰਮਾ ਦੇ ਵਿੱਚ ਤਾਂ ਐਂਟਰ ਹੋਏ ਹੋ, ਉਹ ਪਰਕਰਮਾ ਤੁਸੀਂ ਮੈਂ ਪਾਪਾ ਜਦੋਂ ਦਰਬਾਰ ਸਾਹਿਬ ਜਾਂਦੇ ਆ ਉਹ ਵਾਈਬ ਵੱਖਰੀ ਆ, ਉੱਥੇ ਜਦੋਂ ਜਾਂਦੇ ਆ ਉਹ ਮਾਹੌਲ ਵੱਖਰਾ, ਉੱਥੇ ਦਾ ਔਰਾ ਵੱਖਰਾ, ਉੱਥੇ ਜਦੋਂ ਬੰਦਾ ਜਾਂਦਾ ਤਾਂ ਜੇ ਕੋਈ ਮਨ ਦੇ ਵਿੱਚ ਕੋਈ ਗਲਤ ਖਿਆਲ ਵੀ ਹੁੰਦਾ ਉਹ ਵੀ ਆਟੋਮੈਟਿਕਲੀ ਉੱਡ ਜਾਂਦਾ, ਪੋਜ਼ਿਟਿਵਿਟੀ ਆਉਂਦੀ ਹੈ।
ਇੱਕ ਪੋਜ਼ਿਟਿਵਿਟੀ ਆਉਂਦੀ
ਜਦੋਂ ਬੰਦਾ ਜਦੋਂ ਥੋੜਾ ਮੈਂ ਕਹਿ ਲਈਏ ਕਿ ਨੈਗੇਟਿਵ ਮਹਿਸੂਸ ਕਰਦਾ, ਥੋੜਾ ਬੁਝਿਆ ਮਹਿਸੂਸ ਕਰਦਾ, ਉਹ ਕਹਿੰਦਾ ਵੀ ਦਰਬਾਰ ਸਾਹਿਬ ਜਾ ਕੇ ਆਉਣੇ ਆ, ਥੋੜੀ ਪੋਜ਼ਿਟਿਵ ਐਨਰਜੀ ਲੈ ਕੇ ਆਉਣੇ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਆਉਣੇ ਆ, ਫਿਰ ਜਾ ਕੇ ਫਿਰ ਕੰਮ ਨੂੰ ਕਿਸੇ ਨੂੰ ਵਿੱਢਾਂਗੇ। ਕਈ ਲੋਕ ਅਜਿਹੇ ਨੇ ਜੋ ਕੋਈ ਨਵਾਂ ਕੰਮ ਵਿੱਢਣ ਤੋਂ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ, ਨਵੀਂ ਗੱਡੀ ਲੈਂਦੇ ਆ, ਦਰਬਾਰ ਸਾਹਿਬ ਜਾ ਕੇ ਆਉਂਦੇ ਆ। ਤਾਂ ਆਪਾਂ ਗੱਲ ਕਰੀਏ ਉਸ ਵਿਅਕਤੀ ਦੀ, ਤਾਂ ਉਸ ਵਿਅਕਤੀ ਨੂੰ ਇੱਕ ਸੇਵਾਦਾਰ ਬਾਂਹ ਫੜ ਕੇ ਬਾਹਰ ਖਿੱਚ ਕੇ ਲੈ ਕੇ ਆ ਰਿਹਾ ਹੈਗਾ। ਤੇ ਦੂਸਰੀ ਗੱਲ ਉਹਦੀ ਵੀਡੀਓ ਬਣਾਈ ਜਾ ਰਹੀ ਹੈ, ਉਹ ਬੜੇ ਫਖਰ ਨਾਲ ਕਹਿ ਰਿਹਾ ਬਣਾਓ ਬਣਾਓ ਵੀਡੀਓ, ਬਣਾਓ ਬਣਾਓ ਵੀਡੀਓ, ਮੈਂ ਅੰਦਰ ਨਹੀਂ ਗਿਆ ਮੈਂ। ਉਹ ਸਭ ਤੋਂ ਸਭ ਤੋਂ ਘਟੀਆ ਗੱਲ, ਉਹ ਵਿਅਕਤੀ ਅੰਮ੍ਰਿਤਧਾਰੀ ਹੈ। ਮੈਂ ਘਟੀਆ ਗੱਲ ਅੰਮ੍ਰਿਤਧਾਰੀ ਹੋਣ ਨੂੰ ਨਹੀਂ ਕਹਿ ਰਿਹਾ, ਮੈਂ ਘਟੀਆ ਗੱਲ ਇਸ ਗੱਲ ਨੂੰ ਕਹਿ ਰਿਹਾ ਕਿ ਅੰਮ੍ਰਿਤਧਾਰੀ ਹੋ ਕੇ ਦਾਰੂ ਦਾ ਸੇਵਨ ਕੀਤਾ ਹੋਇਆ, ਕਕਾਰਾਂ ਦੀ ਬੇਅਦਬੀ ਕੀਤੀ ਆ ਉਹਨੇ ਬੰਦੇ ਨੇ, ਉਹਨੂੰ ਉਹਦੇ ਤੇ ਦੋ ਸੌ ਪਚਾਨਵੇਂ ਲੱਗਣੀ ਚਾਹੀਦੀ ਹੈ, ਉਹ ਧਾਰਾ ਲੱਗਣੀ ਚਾਹੀਦੀ ਹੈ।
ਕਕਾਰਾਂ ਦੀ ਬੇਅਦਬੀ
ਹੁਣ ਜੇ ਇੱਥੇ ਆਪਾਂ ਥੋੜੇ ਜਿਹੇ ਬਾਇਸਡ ਹੋ ਜਾਈਏ ਨਾ, ਜੇ ਆਪਾਂ ਗੱਲ ਕਰੀਏ ਤਾਂ ਜੇ ਇਹੀ ਕੋਈ ਹਿੰਦੂ, ਬਿਹਾਰੀ ਜਾਂ ਕੋਈ ਹੋਰ ਹੁੰਦਾ ਤਾਂ ਉੱਥੇ ਬਹੁਤ ਕੁਝ ਹੋ ਜਾਣਾ ਸੀ, ਠੀਕ ਹੈ, ਮਾਫ ਕਰਨਾ ਮੈਂ ਬਿਹਾਰੀ ਸ਼ਬਦ ਵਰਤੇ ਆ, ਬਿਹਾਰ ਦੇ ਰਹਿਣ ਵਾਲਿਆਂ ਨੂੰ ਆਪਾਂ ਅਕਸਰ ਬਿਹਾਰੀ ਕਹਿ ਦਿੰਦੇ ਹਾਂ, ਪੰਜਾਬ ਦੇ ਰਹਿਣ ਵਾਲਿਆਂ ਨੂੰ ਆਪਾਂ ਪੰਜਾਬੀ ਕਹਿ ਦਿੰਦੇ ਹਾਂ, ਠੀਕ ਹੈ, ਤੇ ਹਿਮਾਚਲ ਦੇ ਰਹਿਣ ਵਾਲਿਆਂ ਨੂੰ ਆਪਾਂ ਹਿਮਾਚਲੀ ਕਹਿ ਦਿੰਦੇ ਹਾਂ।
ਬਹੁਤ ਕੁਝ ਹੋ ਸਕਦਾ।
ਤਾਂ ਮੇਰਾ ਮਕਸਦ ਉਹ ਨਹੀਂ ਸੀਗਾ, ਕਹਿਣ ਤੋਂ ਭਾਵ ਕਿ ਜੇ ਕੋਈ ਹੋਰ ਬੰਦਾ ਹੁੰਦਾ ਤਾਂ ਉੱਥੇ ਬਹੁਤ ਕੁਝ ਹੋ ਸਕਦਾ ਸੀ, ਪਰ ਚਲੋ ਗਨੀਮਤ ਇਹ ਰਹੀ ਨਹੀਂ ਹੋਇਆ, ਕਿਸੇ ਨਾਲ ਨਾ ਹੋਵੇ, ਠੀਕ ਹੈ, ਪਰ ਪਰਕਰਮਾ ਜਾਣਾ, ਉੱਥੇ ਦਾਰੂ ਸੇਵਨ ਕਰਕੇ ਜੇ ਆ ਕੁਝ ਕਰਨਾ, ਠੀਕ ਹੈ, ਬਹੁਤ ਮੰਦਭਾਗਾ ਗਾ ਸਾਡੇ ਲਈ। ਔਰ ਅਜਿਹੇ ਦਿਨ ਜਿਸ ਦਿਨ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਗੋਬਿੰਦ- ਅਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੋਵੇ, ਉਸ ਦਿਨ ਇਹ ਚੀਜ਼ ਦਾ ਕਾ ਹੋਣਾ ਬਹੁਤ ਬੜਾ ਮੰਦਭਾਗਾ ਸਿੱਖ ਸੰਗਤਾਂ ਲਈ।
ਜੀ।
ਔਰ ਉਸ ਵਿਅਕਤੀ ਉੱਪਰ ਜਿਹੜੀ ਕੜੀ ਸਖਤ ਜਿਹੜੀ ਹੈ ਉਹਨੂੰ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਦਾ ਜਿਹੜੀ ਸੁਰੱਖਿਆ ਉੱਥੇ ਵਧਾਉਣੀ ਚਾਹੀਦੀ ਆ, ਕਿਉਂਕਿ ਜਦੋਂ ਬੰਦਾ ਪਰਿਕਰਮਾ ਚੋਂ ਐਂਟਰ ਹੋਇਆ, ਉਹ ਲੰਘਿਆ, ਉਹਦੇ ਕੋਲੋਂ ਉਹ- ਉਹਨਾਂ ਨੂੰ ਬੋਡੀ ਲੈਂਗੁਏਜ ਤੋਂ ਉਹਦੀ ਤੋਂ, ਕਿਉਂਕਿ ਜਿਹੜਾ ਬੰਦਾ ਸ਼ਰਾਬੀ ਹੁੰਦਾ ਉਹਦੀ ਬੋਡੀ ਲੈਂਗੁਏਜ ਚੇਂਜ ਹੋ ਜਾਂਦੀ ਹੈ।
ਜੀ। ਜੀ। ਹੂੰ। ਹੂੰ।
ਉਹ ਆਪਣੀ ਬੋਡੀ ਲੈਂਗੁਏਜ ਤੋਂ ਨਹੀਂ ਪਤਾ ਲੱਗਿਆ ਵੀ ਉਹ ਬੰਦਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਅਹ ਤੇ ਉਹਨਾਂ ਨੂੰ ਚੌਕਸੀ ਵਧਾਉਣੀ ਚਾਹੀਦੀ ਆ।
ਹੂੰ।
ਜਿਹੜੇ ਪਹਿਰੇਦਾਰ ਨੇ ਉਹਨਾਂ ਨੂੰ ਚੌਕਸੀ ਵਧਾਉਣੀ ਚਾਹੀਦੀ ਹੈ ਤਾਂ ਜੋ ਉਹ ਅਜਿਹੀਆਂ ਘਟਨਾਵਾਂ ਨਾ ਹੋਣ। ਅ- ਅਗਰ ਉਹ ਵਿਅਕਤੀ ਦਰਬਾਰ ਸਾਹਿਬ ਦੇ ਅੰਦਰ ਚਲਾ ਜਾਂਦਾ, ਉੱਥੇ ਕੋਈ ਛੇੜਛਾੜ ਕਰ ਦਿੰਦਾ, ਕੋਈ ਬੇਅਦਬੀ ਹੋ ਜਾਂਦੀ, ਤਾਂ ਫਿਰ ਅਸੀਂ ਮੋਮਬੱਤੀਆਂ ਲੈ ਕੇ ਤਾਂ ਰੋਸ ਮਾਰਚ ਕਰਨ ਜੋਗੇ ਤਾਂ ਹੈਗੇ ਆ, ਪਰ ਅਸੀਂ ਰੋਕਣ ਜੋਗੇ ਨਹੀਂ ਹੈਗੇ।
ਹੂੰ। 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 ਹੂੰ।
ਸਾਨੂੰ ਰੋਕਣਾ ਪਏਗਾ ਅਜਿਹੀਆਂ ਕੁਰੀਤਾਂ ਨੂੰ।
ਜੀ ਬਿਲਕੁਲ। ਅ, ਸੋ ਅੱਜ ਅ, ਸਿੱਖਾਂ ਦੇ ਪਹਿਲੇ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਗੁਰਪੁਰਬ ਹੈ। ਸਮੂਹ ਸੰਗਤਾਂ ਨੇ ਜਿਹੜੀਆਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਔਰ ਸਵੇਰ ਤੋਂ ਹੀ ਕਹਿ ਸਕਦੇ ਹਾਂ ਕਿ ਸੰਗਤਾਂ ਦਾ ਜਿਹੜਾ ਗੁਰੂ ਘਰਾਂ ਦੇ ਵਿੱਚ ਹੜ੍ਹ ਲੱਗਿਆ ਹੋਇਆ ਹੈ। ਸੋ ਸ਼ਾਮ ਦਾ ਵੇਲਾ ਹੁੰਦੇ ਸਾਰ ਹੀ ਗੁਰੂ ਘਰਾਂ ਦੇ ਵਿੱਚ ਆਤਿਸ਼ਬਾਜ਼ੀ ਹੋਏਗੀ ਕਿ ਉਹਦੇ ਦੀਵੇ ਬਾਲੇ ਜਾਣਗੇ, ਸੰਗਤਾਂ ਨੇ ਜਿਹੜੀਆਂ ਮੋਮਬੱਤੀ ਲੈ ਕੇ ਗੁਰੂ ਘਰਾਂ ਦੇ ਵਿੱਚ ਮੁੜ ਜਾਣਗੀਆਂ। ਸੋ ਅ, ਸਾਡੇ ਕਹਿਣ ਦਾ ਮਕਸਦ ਹੈ ਕਿ ਸਿਰਫ ਅੱਜ ਗੁਰਪੁਰਬ ਦੇ ਪਵਿੱਤਰ ਦਿਹਾੜੇ ਮੌਕੇ ਨਹੀਂ, ਹਰ ਦਿਨ ਸਾਨੂੰ ਗੁਰੂ ਸਾਹਿਬ ਨੂੰ ਯਾਦ ਕਰਨਾ ਚਾਹੀਦਾ ਹੈ, ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਤੇ ਸਾਨੂੰ ਚੱਲਣਾ ਚਾਹੀਦਾ ਹੈ, ਉਹਨਾਂ ਦੀਆਂ ਸਿਖਾਈਆਂ ਹੋਈਆਂ ਨੀਤੀਆਂ ਦੇ ਉੱਤੇ ਅਮਲ ਕਰਨਾ ਚਾਹੀਦਾ ਹੈ। ਸੋ ਅੱਜ ਦੇ ਪ੍ਰੋਗਰਾਮ ਚ ਨਹੀਂ ਹੁਣ ਮੈਂ ਦਿਓ ਇਜਾਜ਼ਤ, ਧੰਨਵਾਦ।